ਪੰਜਾਬ ਦੇ ਹਰੀਕੇ ਪੱਤਣ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਆਇਆ ਹੋਇਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲ੍ਹੇ ਗਏ ਨੇ, ਤਾਂ ਕਈ ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਡਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਪਾਣੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਹੈ। ਪਿੰਡ ਦੇ ਪਿੰਡ, ਕਈ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ, ਲੋਕਾਂ ਦੇ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਗਿਆ ਕਿ ਇਸ ਦਰਿਆ ਤੋਂ ਹੈ ਜਿਹੜਾ ਦੂਰੀ ਬਣਾ ਕੇ ਰੱਖੋ, ਕਿਉਂਕਿ ਜਿੰਨੇ ਨੇੜੇ ਲੱਗਦੇ ਪਿੰਡ ਨੇ ਉਹਨਾਂ ਨੂੰ ਜ਼ਿਆਦਾ ਖਤਰਾ ਹੈ। ਉਹਨਾਂ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਗੁਰਦੁਆਰਿਆਂ ਦੇ ਵਿੱਚ ਆਪਾਂ ਅਨਾਉਂਸਮੈਂਟਾਂ ਹੁੰਦੀਆਂ ਪਿਛਲੇ ਦਿਨਾਂ ਤੋਂ ਸੁਣੀਆਂ ਨੇ ਕਿ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਕਿ ਭਾਈ ਆਪਣੇ ਘਰਾਂ ਤੋਂ ਜਿਹੜਾ ਕਿ ਆਪਣਾ ਕੀਮਤੀ ਸਮਾਨ ਆ ਉਹਨੂੰ ਕਿਸੇ ਹੋਰ ਜਗ੍ਹਾ ਤੇ ਲੈ ਜਾਓ, ਆਪਣੇ ਬੱਚਿਆਂ ਨੂੰ ਸਾਂਭ ਲਓ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਇੱਕਦਮ ਜੇਕਰ ਕਿਤੋਂ ਵੀ ਪਾਣੀ ਛੁੱਟਦਾ ਤਾਂ ਇਹਨਾਂ ਪਿੰਡਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਇਹ ਮਾਰ ਪੈਂਦੀ ਹੈ। ਤਾਂ ਕਾਫੀ ਪਾਣੀ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਹਰੀਕੇ ਪੱਤਣ ਤੋਂ ਦਿਖਾ ਰਹੇ ਹਾਂ। ਸਾਹਮਣੇ ਜਿਹੜੇ ਗੇਟ ਨੇ ਉਹ ਖੋਲੇ ਗਏ ਨੇ, ਉੱਥੇ ਤੋਂ ਪਾਣੀ ਹੈ ਜਿਹੜਾ ਉਹ ਕਾਫੀ ਮਾਤਰਾ ਦੇ ਵਿੱਚ ਛੱਡਿਆ ਗਿਆ। Riyasat News ਦੇ ਉੱਤੇ ਐਕਸਕਲੂਸਿਵ ਵੀਡੀਓ ਹੈ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਕਿਉਂਕਿ ਕੋਈ ਸੋਸ਼ਲ ਮੀਡੀਆ ਵਾਲੀ ਨਹੀਂ ਹੈਗੀ ਕਿ ਹਾਂ ਵੀ ਕਈ ਵਾਰ ਲੋਕ ਕਹਿੰਦੇ ਨੇ ਕਿ ਪੁਰਾਣੀਆਂ ਵੀਡੀਓ ਜਿਹੜੀਆਂ ਚੱਕ ਕੇ ਲੋਕਾਂ ਦੁਆਰਾ ਪਾਈਆਂ ਜਾਂਦੀਆਂ ਨੇ। ਐਕਸਕਲੂਸਿਵ ਵੀਡੀਓ ਹੈ Riyasat News ਦੇ ਉੱਤੇ, ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਹੈ, ਨੇੜਲੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਦੱਸਿਆ ਹੋਇਆ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕੰਟਰੋਲ ਰੂਮ ਵੀ ਬਣਾਏ ਗਏ ਨੇ। ਕਾਲ ਕਰਨ ਦੇ ਲਈ ਵੀ ਕਿਹਾ ਗਿਆ ਕਿ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰ ਸਕਦੇ ਹੋ, ਉਹਨਾਂ ਦੀ ਮਦਦ ਲੈ ਸਕਦੇ ਹੋ। ਪੰਜਾਬ ਦੇ ਵਿੱਚ ਪਾਣੀ ਹੈ ਜਿਹੜਾ ਉਹ ਇੰਨਾ ਜ਼ਿਆਦਾ ਆਇਆ ਹੋਇਆ ਹੈ, ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਕਾਫੀ ਮਾਤਰਾ ਦੇ ਵਿੱਚ ਜਿਹੜਾ ਕਿ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ। ਤਸਵੀਰਾਂ ਤੁਸੀਂ Riyasat News Channel ਦੇ ਉੱਤੇ ਐਕਸਕਲੂਸਿਵ ਦੇਖ ਰਹੇ ਹੋ। ਪੰਜਾਬ ਦੇ ਹਰੀਕੇ ਪੱਤਣ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਆਇਆ ਹੋਇਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲ੍ਹੇ ਗਏ ਨੇ, ਤਾਂ ਕਈ ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਡਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਪਾਣੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਹੈ। ਪਿੰਡ ਦੇ ਪਿੰਡ, ਕਈ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ, ਲੋਕਾਂ ਦੇ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਗਿਆ ਕਿ ਇਸ ਦਰਿਆ ਤੋਂ ਹੈ ਜਿਹੜਾ ਦੂਰੀ ਬਣਾ ਕੇ ਰੱਖੋ, ਕਿਉਂਕਿ ਜਿੰਨੇ ਨੇੜੇ ਲੱਗਦੇ ਪਿੰਡ ਨੇ ਉਹਨਾਂ ਨੂੰ ਜ਼ਿਆਦਾ ਖਤਰਾ ਹੈ। ਉਹਨਾਂ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਗੁਰਦੁਆਰਿਆਂ ਦੇ ਵਿੱਚ ਆਪਾਂ ਅਨਾਉਂਸਮੈਂਟਾਂ ਹੁੰਦੀਆਂ ਪਿਛਲੇ ਦਿਨਾਂ ਤੋਂ ਸੁਣੀਆਂ ਨੇ ਕਿ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਕਿ ਭਾਈ ਆਪਣੇ ਘਰਾਂ ਤੋਂ ਜਿਹੜਾ ਕਿ ਆਪਣਾ ਕੀਮਤੀ ਸਮਾਨ ਆ ਉਹਨੂੰ ਕਿਸੇ ਹੋਰ ਜਗ੍ਹਾ ਤੇ ਲੈ ਜਾਓ, ਆਪਣੇ ਬੱਚਿਆਂ ਨੂੰ ਸਾਂਭ ਲਓ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਇੱਕਦਮ ਜੇਕਰ ਕਿਤੋਂ ਵੀ ਪਾਣੀ ਛੁੱਟਦਾ ਤਾਂ ਇਹਨਾਂ ਪਿੰਡਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਇਹ ਮਾਰ ਪੈਂਦੀ ਹੈ। ਤਾਂ ਕਾਫੀ ਪਾਣੀ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਹਰੀਕੇ ਪੱਤਣ ਤੋਂ ਦਿਖਾ ਰਹੇ ਹਾਂ, ਸਾਹਮਣੇ ਜਿਹੜੇ ਗੇਟ ਨੇ ਉਹ ਖੋਲੇ ਗਏ ਨੇ, ਉੱਥੇ ਤੋਂ ਪਾਣੀ ਹੈ ਜਿਹੜਾ ਉਹ ਕਾਫੀ ਮਾਤਰਾ ਦੇ ਵਿੱਚ ਛੱਡਿਆ ਗਿਆ। Riyasat News ਦੇ ਉੱਤੇ ਐਕਸਕਲੂਸਿਵ ਵੀਡੀਓ ਹੈ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਕਿਉਂਕਿ ਕੋਈ ਸੋਸ਼ਲ ਮੀਡੀਆ ਵਾਲੀ ਨਹੀਂ ਹੈਗੀ ਕਿ ਹਾਂ ਵੀ ਕਈ ਵਾਰ ਲੋਕ ਕਹਿੰਦੇ ਨੇ ਕਿ ਪੁਰਾਣੀਆਂ ਵੀਡੀਓ ਜਿਹੜੀਆਂ ਚੱਕ ਕੇ ਲੋਕਾਂ ਦੁਆਰਾ ਪਾਈਆਂ ਜਾਂਦੀਆਂ ਨੇ। ਐਕਸਕਲੂਸਿਵ ਵੀਡੀਓ ਹੈ Riyasat News ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਹੈ, ਨੇੜਲੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਦੱਸਿਆ ਹੋਇਆ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕੰਟਰੋਲ ਰੂਮ ਵੀ ਬਣਾਏ ਗਏ ਨੇ। ਕਾਲ ਕਰਨ ਦੇ ਲਈ ਵੀ ਕਿਹਾ ਗਿਆ ਕਿ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰ ਸਕਦੇ ਹੋ, ਉਹਨਾਂ ਦੀ ਮਦਦ ਲੈ ਸਕਦੇ ਹੋ। ਪੰਜਾਬ ਦੇ ਵਿੱਚ ਪਾਣੀ ਹੈ ਜਿਹੜਾ ਉਹ ਇੰਨਾ ਜ਼ਿਆਦਾ ਆਇਆ ਹੋਇਆ ਹੈ, ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਕਾਫੀ ਮਾਤਰਾ ਦੇ ਵਿੱਚ ਜਿਹੜਾ ਕਿ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ। ਤਸਵੀਰਾਂ ਤੁਸੀਂ Riyasat News Channel ਦੇ ਉੱਤੇ ਐਕਸਕਲੂਸਿਵ ਦੇਖ ਰਹੇ ਹੋ। ਪੰਜਾਬ ਦੇ ਹਰੀਕੇ ਪੱਤਣ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਆਇਆ ਹੋਇਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲੇ ਗਏ ਨੇ, ਤਾਂ ਕਈ ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਡਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਪਾਣੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਹੈ। ਪਿੰਡ ਦੇ ਪਿੰਡ, ਕਈ ਪਿੰਡ ਦੇ ਜਿਹੜੇ ਡੁੱਬੇ ਹੋਏ ਨੇ, ਲੋਕਾਂ ਦੇ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਗਿਆ ਕਿ ਇਸ ਦਰਿਆ ਤੋਂ ਹੈ ਜਿਹੜਾ ਦੂਰੀ ਬਣਾ ਕੇ ਰੱਖੋ, ਕਿਉਂਕਿ ਜਿੰਨੇ ਨੇੜੇ ਲੱਗਦੇ ਪਿੰਡ ਨੇ ਉਹਨਾਂ ਨੂੰ ਜ਼ਿਆਦਾ ਖਤਰਾ ਹੈ। ਉਹਨਾਂ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਗੁਰਦੁਆਰਿਆਂ ਦੇ ਵਿੱਚ ਆਪਾਂ ਅਨਾਉਂਸਮੈਂਟਾਂ ਹੁੰਦੀਆਂ ਪਿਛਲੇ ਦਿਨਾਂ ਤੋਂ ਸੁਣੀਆਂ ਨੇ ਕਿ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਕਿ ਭਾਈ ਆਪਣੇ ਘਰਾਂ ਤੋਂ ਜਿਹੜਾ ਕਿ ਆਪਣਾ ਕੀਮਤੀ ਸਮਾਨ ਆ ਉਹਨੂੰ ਕਿਸੇ ਹੋਰ ਜਗ੍ਹਾ ਤੇ ਲੈ ਜਾਓ, ਆਪਣੇ ਬੱਚਿਆਂ ਨੂੰ ਸਾਂਭ ਲਓ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਇੱਕਦਮ ਜੇਕਰ ਕਿਤੋਂ ਵੀ ਪਾਣੀ ਛੁੱਟਦਾ ਤਾਂ ਇਹਨਾਂ ਪਿੰਡਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਇਹ ਮਾਰ ਪੈਂਦੀ ਹੈ। ਤਾਂ ਕਾਫੀ ਪਾਣੀ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਹਰੀਕੇ ਪੱਤਣ ਤੋਂ ਦਿਖਾ ਰਹੇ ਹਾਂ, ਸਾਹਮਣੇ ਜਿਹੜੇ ਗੇਟ ਨੇ ਉਹ ਖੋਲੇ ਗਏ ਨੇ, ਉੱਥੇ ਤੋਂ ਪਾਣੀ ਹੈ ਜਿਹੜਾ ਉਹ ਕਾਫੀ ਮਾਤਰਾ ਦੇ ਵਿੱਚ ਛੱਡਿਆ ਗਿਆ। Riyasat News ਦੇ ਉੱਤੇ ਐਕਸਕਲੂਸਿਵ ਵੀਡੀਓ ਹੈ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਕਿਉਂਕਿ ਕੋਈ ਸੋਸ਼ਲ ਮੀਡੀਆ ਵਾਲੀ ਨਹੀਂ ਹੈਗੀ ਕਿ ਹਾਂ ਵੀ ਕਈ ਵਾਰ ਲੋਕ ਕਹਿੰਦੇ ਨੇ ਕਿ ਪੁਰਾਣੀਆਂ ਵੀਡੀਓ ਜਿਹੜੀਆਂ ਚੱਕ ਕੇ ਲੋਕਾਂ ਦੁਆਰਾ ਪਾਈਆਂ ਜਾਂਦੀਆਂ ਨੇ। ਐਕਸਕਲੂਸਿਵ ਵੀਡੀਓ ਹੈ Riyasat News ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਹੈ, ਨੇੜਲੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਦੱਸਿਆ ਹੋਇਆ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕੰਟਰੋਲ ਰੂਮ ਵੀ ਬਣਾਏ ਗਏ ਨੇ। ਕਾਲ ਕਰਨ ਦੇ ਲਈ ਵੀ ਕਿਹਾ ਗਿਆ ਕਿ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰ ਸਕਦੇ ਹੋ, ਉਹਨਾਂ ਦੀ ਮਦਦ ਲੈ ਸਕਦੇ ਹੋ। ਪੰਜਾਬ ਦੇ ਵਿੱਚ ਪਾਣੀ ਹੈ ਜਿਹੜਾ ਉਹ ਇੰਨਾ ਜ਼ਿਆਦਾ ਆਇਆ ਹੋਇਆ ਹੈ, ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਕਾਫੀ ਮਾਤਰਾ ਦੇ ਵਿੱਚ ਜਿਹੜਾ ਕਿ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ। ਤਸਵੀਰਾਂ ਤੁਸੀਂ Riyasat News Channel ਦੇ ਉੱਤੇ ਐਕਸਕਲੂਸਿਵ ਦੇਖ ਰਹੇ ਹੋ।
ਪੰਜਾਬ ਦੇ ਹਰੀਕੇ ਪੱਤਣ ਤੇ ਖੜੇ ਆ। ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਆਇਆ ਹੋਇਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲੇ ਗਏ ਨੇ, ਤਾਂ ਕਈ ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਡਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਪਾਣੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਹੈ। ਪਿੰਡ ਦੇ ਪਿੰਡ, ਕਈ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ, ਲੋਕਾਂ ਦੇ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਗਿਆ ਕਿ ਇਸ ਦਰਿਆ ਤੋਂ ਹੈ ਜਿਹੜਾ ਦੂਰੀ ਬਣਾ ਕੇ ਰੱਖੋ, ਕਿਉਂਕਿ ਜਿੰਨੇ ਨੇੜੇ ਲੱਗਦੇ ਪਿੰਡ ਨੇ ਉਹਨਾਂ ਨੂੰ ਜ਼ਿਆਦਾ ਖਤਰਾ ਹੈ। ਉਹਨਾਂ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਗੁਰਦੁਆਰਿਆਂ ਦੇ ਵਿੱਚ ਆਪਾਂ ਅਨਾਉਂਸਮੈਂਟਾਂ ਹੁੰਦੀਆਂ ਪਿਛਲੇ ਦਿਨਾਂ ਤੋਂ ਸੁਣੀਆਂ ਨੇ ਕਿ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਕਿ ਭਾਈ ਆਪਣੇ ਘਰਾਂ ਤੋਂ ਜਿਹੜਾ ਕਿ ਆਪਣਾ ਕੀਮਤੀ ਸਮਾਨ ਆ ਉਹਨੂੰ ਕਿਸੇ ਹੋਰ ਜਗ੍ਹਾ ਤੇ ਲੈ ਜਾਓ, ਆਪਣੇ ਬੱਚਿਆਂ ਨੂੰ ਸਾਂਭ ਲਓ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਇੱਕਦਮ ਜੇਕਰ ਕਿਤੋਂ ਵੀ ਪਾਣੀ ਛੁੱਟਦਾ ਤਾਂ ਇਹਨਾਂ ਪਿੰਡਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਇਹ ਮਾਰ ਪੈਂਦੀ ਹੈ। ਤਾਂ ਕਾਫੀ ਪਾਣੀ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਹਰੀਕੇ ਪੱਤਣ ਤੋਂ ਦਿਖਾ ਰਹੇ ਹਾਂ। ਸਾਹਮਣੇ ਜਿਹੜੇ ਗੇਟ ਨੇ ਉਹ ਖੋਲੇ ਗਏ ਨੇ, ਉੱਥੇ ਤੋਂ ਪਾਣੀ ਹੈ ਜਿਹੜਾ ਉਹ ਕਾਫੀ ਮਾਤਰਾ ਦੇ ਵਿੱਚ ਛੱਡਿਆ ਗਿਆ। Riyasat News ਦੇ ਉੱਤੇ ਐਕਸਕਲੂਸਿਵ ਵੀਡੀਓ ਹੈ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਕਿਉਂਕਿ ਕੋਈ ਸੋਸ਼ਲ ਮੀਡੀਆ ਵਾਲੀ ਨਹੀਂ ਹੈਗੀ ਕਿ ਹਾਂ ਵੀ ਕਈ ਵਾਰ ਲੋਕ ਕਹਿੰਦੇ ਨੇ ਕਿ ਪੁਰਾਣੀਆਂ ਵੀਡੀਓ ਜਿਹੜੀਆਂ ਚੱਕ ਕੇ ਲੋਕਾਂ ਦੁਆਰਾ ਪਾਈਆਂ ਜਾਂਦੀਆਂ ਨੇ। ਐਕਸਕਲੂਸਿਵ ਵੀਡੀਓ ਹੈ Riyasat News ਦੇ ਉੱਤੇ, ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਹੈ, ਨੇੜਲੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਦੱਸਿਆ ਹੋਇਆ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕੰਟਰੋਲ ਰੂਮ ਵੀ ਬਣਾਏ ਗਏ ਨੇ। ਕਾਲ ਕਰਨ ਦੇ ਲਈ ਵੀ ਕਿਹਾ ਗਿਆ ਕਿ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰ ਸਕਦੇ ਹੋ, ਉਹਨਾਂ ਦੀ ਮਦਦ ਲੈ ਸਕਦੇ ਹੋ। ਪੰਜਾਬ ਦੇ ਵਿੱਚ ਪਾਣੀ ਹੈ ਜਿਹੜਾ ਉਹ ਇੰਨਾ ਜ਼ਿਆਦਾ ਆਇਆ ਹੋਇਆ ਹੈ, ਪਹਾੜਾਂ ਦੇ ਵਿੱਚ ਮੀਂਹ ਪੈਣ ਕਰਕੇ ਕਾਫੀ ਮਾਤਰਾ ਦੇ ਵਿੱਚ ਜਿਹੜਾ ਕਿ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ। ਤਸਵੀਰਾਂ ਤੁਸੀਂ Riyasat News Channel ਦੇ ਉੱਤੇ ਐਕਸਕਲੂਸਿਵ ਦੇਖ ਰਹੇ ਹੋ।